ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਗੁੱਡ ਨਿਊਜ਼ ਦੀ ਤੇ ਇੱਕ ਬੈਡ ਨਿਊਜ਼ ਦੀ। ਕਈਆਂ ਵਾਸਤੇ ਉਹ ਗੁੱਡ ਨਿਊਜ਼ ਵਾ ਤੇ ਕਈਆਂ ਵਾਸਤੇ ਇਹ ਖਬਰ ਬੈਡ ਨਿਊਜ਼ ਹੋਊਗੀ, ਕਿਉਂਕਿ ਇਹ ਸਾਰਿਆਂ ਵਾਸਤੇ ਨਹੀਂ ਹੈ। ਤਾਂ ਮੈਂ ਹੁਣ ਸਮਝਾਉਣਾ ਵਾ ਕਿਹੜੀ ਖਬਰ ਵਾ, ਕਿ ਇੱਕ ਬੈਡ ਨਿਊਜ਼ ਕਿਹੜੀ ਆ ਤੇ ਗੁੱਡ ਨਿਊਜ਼ ਕਿਹੜੀ ਆ। ਦੋਵੇਂ ਟੌਪਿਕਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਹਰ ਵਾਰ ਤਰ੍ਹਾਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ। ਤੇ ਕਈ ਵੀਰ ਭਰਾਵਾਂ ਦਾ ਇਹ ਹੈਗਾ ਵਾ ਕਿ ਉੱਥੇ ਮੈਸੇਜ ਤੁਹਾਨੂੰ ਨਹੀਂ ਹੁੰਦੇ, ਉਹਦਾ ਮੈਂ ਹੱਲ ਇਹੋ ਕੱਢਿਆ ਵਾ ਕਿ ਮੈਂ ਉੱਥੇ ਪੋਸਟ ਪਾਈ ਹੋਈ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਹੈਲੋ ਦਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਮੈਸੇਜ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਜਿਵੇਂ ਕਿ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਹੈ ਕਿ ਪੇਪਰ ਨਿਕਲੇ ਇੱਕ ਵੀਰਾਂ ਭਰਾਵਾਂ ਦੇ, ਅਪੁਆਇੰਟਮੈਂਟਾਂ ਦਾ ਉਹਨਾਂ ਨੇ ਹੱਲ ਇਸ ਵਾਰ ਉਹਨਾਂ ਨੇ ਕੀਤਾ ਸੀ ਕਿ ਅਪੁਆਇੰਟਮੈਂਟਾਂ ਉਹਨਾਂ ਨੂੰ ਮਿਲਣਗੀਆਂ ਜਿਨ੍ਹਾਂ ਦੇ ਨੂਲੇ ਵਾਸਤੇ ਓਰੀਜਨਲ ਹੋਣਗੇ, ਕਿ ਕੋਈ ਅੰਬੈਸੀ ਵਿੱਚ ਆਣ ਕੇ ਕੋਈ ਦਿੱਕਤ ਨਾ ਆਵੇ, ਜਿਸ ਕਰਕੇ ਉਹਨਾਂ ਨੇ ਔਨਲਾਈਨ ਅਪੁਆਇੰਟਮੈਂਟਾਂ ਜਿਹੜੀਆਂ ਵਾ ਨੂਲੇ ਵਾਸਤੇ ਮੰਗਾਏ, ਤੁਹਾਡੇ ਕੋਲੋਂ ਤੁਹਾਡਾ ਇਹ ਨੂਲੇ ਵਾਸਤੇ ਦਾ ਨੰਬਰ ਮੰਗਾਇਆ, ਤੁਹਾਡੇ ਨੂਲੇ ਵਾਸਤੇ ਦੀ ਫੋਟੋ ਕਾਪੀ ਮੰਗਾਈ, ਤੁਹਾਡੇ ਪਾਸਪੋਰਟ ਦੀ ਫੋਟੋ ਕਾਪੀ ਮੰਗਾਈ ਅਤੇ ਉਸ ਤੋਂ ਬਾਅਦ ਹੀ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲੀਆਂ ਵਾ। ਹੁਣ ਕਈਆਂ ਨੂੰ ਅਪੁਆਇੰਟਮੈਂਟਾਂ ਮਿਲ ਗਈਆਂ, ਕਈ ਵੀਰ ਭਰਾ ਕਹਿੰਦੇ ਅਪੁਆਇੰਟਮੈਂਟਾਂ ਸਾਨੂੰ ਨਹੀਂ ਮਿਲੀਆਂ, ਕੋਈ ਮੇਲ ਨਹੀਂ ਆਈ। ਕਈਆਂ ਨੂੰ ਮੇਲਾਂ ਵੀ ਆ ਗਈਆਂ ਵਾ, ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਇਹਦਾ ਹੁਣ ਦੱਸਦੇ ਹਾਂ ਕਾਰਨ ਕੀ ਆ। ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਉਹਨਾਂ ਦਾ ਕਾਰਨ ਇਹ ਕਿ ਉਹਨਾਂ ਨੂੰ ਵਾਸਤੇ ਫੇਕ ਹੋ ਸਕਦੇ ਆ। ਚਲੋ ਜਿਨ੍ਹਾਂ ਨੂੰ ਨਹੀਂ ਮਿਲੀਆਂ, ਕਈਆਂ ਦਾ ਕਾਰਨ ਹੋਊ, ਕਈਆਂ ਦਾ ਟਾਈਮ ਨਹੀਂ ਆਇਆ ਹੋਊਗਾ, ਨੰਬਰ ਨਹੀਂ ਪਹੁੰਚਿਆ ਹੋਊਗਾ ਉੱਥੋਂ ਤੱਕ ਹਾਲੇ। ਪਰ ਕਈਆਂ ਦੇ ਕਾਰਨ ਇਹ ਆ ਕਿ ਜਿਨ੍ਹਾਂ ਨੂੰ ਮੇਲਾਂ ਆ ਚੁੱਕੀਆਂ ਵਾ ਕਿ ਤੁਹਾਡਾ ਨੂਲਾ ਉਸਤਾ ਰਿਜੈਕਟ ਹੋ ਚੁੱਕਾ ਵਾ। ਇਹਦਾ ਕਾਰਨ ਇਹ ਵਾ ਅਪੁਆਇੰਟਮੈਂਟ ਨਾ ਮਿਲਦਾ ਕਿ ਤੁਹਾਡਾ ਜਿਹੜਾ ਨੂਲਾ ਉਸਤਾ ਵਾ ਉਹ ਨਕਲੀ ਆ, ਨਕਲੀ ਵਾ ਕਿ ਫੇਕ ਬਣਾਇਆ ਏਜੰਟ ਤੁਹਾਡਾ ਨੂਲਾ ਉਸਤਾ, ਠੀਕ ਆ, ਤੁਹਾਨੂੰ ਦੇ ਦਿੱਤਾ। ਤੁਸੀਂ ਆਪਣਾ ਜਿਹੜਾ ਵਾ ਉਹ ਰੈਫਰੈਂਸ, ਆਪਣਾ ਜਿਹੜਾ ਨੰਬਰ ਵਾ ਨੂਲੇ ਉਸਤੇ ਦਾ ਨੰਬਰ, ਉਹ ਤੁਸੀਂ ਲਿਖਿਆ ਉੱਤੇ ਅਤੇ ਅਪੁਆਇੰਟਮੈਂਟ ਜਦੋਂ ਲੈਣ ਗਏ ਤੁਹਾਡੇ ਉਹਨਾਂ ਨੇ ਅਪੁਆਇੰਟਮੈਂਟ ਜਿਹੜੇ ਵਾ ਤੁਹਾਡਾ ਨੂਲੇ ਉਸਤੇ ਉਹਨਾਂ ਨੇ ਕੈਂਸਲ ਕਰ ਦਿੱਤਾ, ਮਤਲਬ ਕਿ ਤੁਹਾਡਾ ਜਿਹੜਾ ਨੂਲਾ ਉਸਤਾ ਉਹ ਫੇਕ ਸੀ। ਉਹ ਇੱਕ ਬੰਦੇ ਨਾਲ ਨਹੀਂ ਹੋਇਆ, ਕਈਆਂ ਨਾਲ ਹੋਇਆ ਵਾ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ। ਹੁਣ ਉਹਨਾਂ ਵਿੱਚੋਂ ਕਈਆਂ ਦਾ ਕਾਰਨ ਤਾਂ ਇਹੋ ਹੀ ਆ ਕਿ ਨੂਲੇ ਵਾਸਤੇ ਫੇਕ ਵਾ, ਜਾਂ ਕਈਆਂ ਨੂੰ ਮੇਲਾਂ ਵੀ ਆ ਗਈਆਂ, ਤੁਹਾਡੇ ਨੂਲੇ ਵਾਸਤੇ ਫੇਕ ਵਾ, ਤੁਹਾਨੂੰ ਅਪੁਆਇੰਟਮੈਂਟ ਨਹੀਂ ਮਿਲੂਗੀ, ਠੀਕ ਆ।
ਹੁਣ ਇਹ ਤਾਂ ਹੈਗੀ ਸੀ ਬੈਡ ਨਿਊਜ਼, ਜਿਹੜੇ ਵੀਰਾਂ ਭਰਾਵਾਂ ਦੇ nulle oste ਨਿਕਲੇ ਸੀ ਉਹਨਾਂ ਵਾਸਤੇ ਬੈਡ ਨਿਊਜ਼, ਜਿਨ੍ਹਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ ਜਾਂ ਜਿਨ੍ਹਾਂ ਨੂੰ ਮੇਲਾਂ ਆ ਗਈਆਂ ਇਹ ਵਾਲੀਆਂ ਕਿ ਤੁਹਾਡਾ nulla osta fake ਵਾ, ਇਹ ਤਾਂ ਉਹਨਾਂ ਵਾਸਤੇ ਬੈਡ ਨਿਊਜ਼ ਵਾ। ਹੁਣ ਗੁੱਡ ਨਿਊਜ਼ ਬਾਰੇ ਗੱਲ ਕਰਦੇ ਹਾਂ ਕਿ ਗੁੱਡ ਨਿਊਜ਼ ਕਿਹਨਾਂ ਵਾਸਤੇ ਆ। ਗੁੱਡ ਨਿਊਜ਼ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ, ਉਹਨਾਂ ਵਾਸਤੇ ਇਹ ਗੁੱਡ ਨਿਊਜ਼ ਵਾ, ਠੀਕ ਆ। ਗੁੱਡ ਨਿਊਜ਼ ਕਿਵੇਂ ਵਾ ਉਹਦੇ ਬਾਰੇ ਗੱਲ ਕਰਦੇ ਹਾਂ ਕਿ ਗੁੱਡ ਨਿਊਜ਼ ਇਹ ਇਸ ਤਰ੍ਹਾਂ ਵਾ ਕਿ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਉਹਨਾਂ ਦਾ ਹੁਣ ਜਿਵੇਂ ਮਤਲਬ ਕਿ ਤੁਹਾਨੂੰ ਪਤਾ ਲੱਗਾ ਵਾ ਕਿ ਹੁਣ ਜਿਹੜੇ ਪੇਪਰ ਵਾ ਉਹ nulle oste cancel ਹੋਏ, ਕਈਆਂ ਬੰਦਿਆਂ ਦੇ nulle oste ਵਾਹਵਾ ਹੀ ਕੈਂਸਲ ਹੋਏ, ਜਿਨ੍ਹਾਂ ਦੇ ਫੇਕ nulle oste ਸੀ ਕੈਂਸਲ ਹੋ ਗਿਆ। ਹੁਣ ਨਵੇਂ nulle oste ਦਾ ਨਾਮ ਆਉਣਾ ਵਾ, ਉਹਨਾਂ ਨੇ ਉਹ ਕੋਟਾ ਜਿਹੜਾ ਵਾ ਪੂਰਾ ਕਰਨ ਵਾਸਤੇ, ਮੰਨ ਲਓ ਹੁਣ 1000 ਦਾ ਕੋਟਾ ਸੀ ਜਿਹਦੇ ਵਿੱਚੋਂ 200 ਬੰਦੇ ਦੇ nulle oste fake ਸੀ, ਠੀਕ ਆ, ਉਹ ਹੁਣ 200 ਬੰਦਿਆਂ ਦੇ nulle oste ਜਿਹੜੇ ਵਾ ਉਹਨਾਂ ਨੇ ਹੋਰ ਕੱਢਣੇ ਵਾ ਕੋਟਾ ਪੂਰਾ ਕਰਨ ਦੇ ਵਾਸਤੇ, ਨਵੇਂ ਨਵੇਂ ਬੰਦਿਆਂ ਜਿਨ੍ਹਾਂ ਨੇ ਪੇਪਰ ਭਰੇ ਸੀ ਪਰ ਉਹਨਾਂ ਦਾ ਕੋਟੇ ਵਿੱਚ ਨਾਮ ਨਹੀਂ ਆਇਆ, ਉਹਨਾਂ ਦੇ ਪੇਪਰ ਨਹੀਂ ਨਿਕਲੇ, ਉਹਨਾਂ ਦੇ ਪੇਪਰ ਹੁਣ ਨਿਕਲਣੇ ਆ, ਠੀਕ ਆ। ਨਿਕਲ ਵੀ ਰਹੇ ਆ, ਪਿਛਲੇ ਹਫ਼ਤੇ ਨਿਕਲੇ ਆ, ਇਸ ਹਫ਼ਤੇ ਵੀ ਨਿਕਲਣੇ ਆ ਪੇਪਰ, ਠੀਕ ਆ। ਪੇਪਰ ਜਿਹੜੇ ਵਾ ਹੁਣ ਨਿਕਲ ਰਹੇ ਆ, ਭਾਵੇਂ ਉਹ ਸਾਲ ਵਾਲੇ ਅਤੇ ਭਾਵੇਂ ਉਹ ਹੈਗੇ ਆ 9 ਮੰਥ ਵਾਲੇ, ਠੀਕ ਆ। ਇਹ ਗੁੱਡ ਨਿਊਜ਼ ਹੈਗੀ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ, ਜਿਨ੍ਹਾਂ ਨੇ ਉਮੀਦਾਂ ਛੱਡ ਦਿੱਤੀਆਂ ਸੀ ਕਿ ਹੁਣ ਪੇਪਰ ਸਾਡੇ ਨਹੀਂ ਨਿਕਲਣੇ, ਅਸੀਂ ਫੇਰ ਵੇਟ ਕਰੀਏ ਫਲੂਸੀ ਓਪਨ ਹੋਣ ਦੀ। ਹਾਲੇ ਉਮੀਦ ਨਾ ਛੱਡੋ, ਹਾਲੇ ਪੇਪਰ ਨਿਕਲ ਸਕਦੇ ਆ, ਠੀਕ ਆ। ਹੁਣ ਉਹਨਾਂ ਨੇ ਕੋਟਾ ਪੂਰਾ ਕਰਨ ਦੇ ਵਾਸਤੇ ਪੇਪਰ ਜਿਹੜੇ ਵਾ ਕੱਢਣੇ ਆ। ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ, ਜਿਨ੍ਹਾਂ ਦਾ ਲਿਸਟ ਵਿੱਚ ਨਾਮ ਨਹੀਂ ਆਇਆ ਸੀ, ਕੋਟੇ ਵਿੱਚ ਨਾਮ ਨਹੀਂ ਆਇਆ ਸੀ, ਉਹਨਾਂ ਦੇ ਪੇਪਰ ਹੁਣ ਨਿਕਲ ਸਕਦੇ ਆ। ਤੁਸੀਂ ਹਾਲੇ ਹਿੰਮਤ ਨਾ ਹਾਰੋ, ਵੇਟ ਕਰੋ ਥੋੜ੍ਹੀ ਜਿਹੀ ਹੋਰ। ਜਿਨ੍ਹਾਂ ਵੀਰਾਂ ਭਰਾਵਾਂ ਦੇ ਪੇਪਰ ਨਹੀਂ ਨਿਕਲੇ ਉਹਨਾਂ ਵਾਸਤੇ ਕੁਝ ਨਾ ਕੁਝ ਖੁਸ਼ਖਬਰੀ ਆ ਸਕਦੀ ਆ, ਪੇਪਰ ਨਿਕਲ ਸਕਦੇ ਆ। ਸਾਰਿਆਂ ਦੇ ਨਹੀਂ ਮੈਂ ਕਹਿੰਦਾ, ਕੁਝ ਬੰਦਿਆਂ ਦੇ ਪੇਪਰ ਨਿਕਲ ਸਕਦੇ ਆ, ਠੀਕ ਹੈ। ਹੁਣ ਮੰਨ ਲਓ ਪੇਪਰ ਭਰਿਆ ਲੱਖ ਬੰਦੇ ਨੇ, ਕੋਟੇ ਵਿੱਚ ਸਿਰਫ 200, ਮਤਲਬ 1000 ਬੰਦਾ ਜਾਂ 2000 ਜਾਂ 10,000 ਬੰਦਾ ਵਾ। ਹੁਣ ਲੱਖ ਬੰਦੇ ਦੇ ਪੇਪਰ ਤਾਂ ਨਿਕਲ ਨਹੀਂ ਸਕਦੇ, ਠੀਕ ਹੈ। ਉਹ ਨਿਕਲਣੇ ਆ ਸਿਰਫ 10,000 ਬੰਦੇ ਦੇ, ਜਾਂ ਜਿੰਨਾ ਕੋਟਾ, ਮਤਲਬ ਕਿ ਜਿੰਨੇ ਬੰਦੇ ਦੇ ਪੇਪਰ ਗਲਤ ਭਰੇ ਗਏ ਆ ਪਹਿਲਾਂ, ਜਾਂ ਜਿਨ੍ਹਾਂ ਦਾ ਨਕਲੀ nulla osta ਨਿਕਲ ਆਇਆ, ਉਹਨਾਂ ਦੇ ਹੁਣ ਜਿਹੜਾ ਵਾ ਕੋਟਾ ਪੂਰਾ ਕਰਨ ਦੇ ਵਾਸਤੇ ਉਹਨਾਂ ਨੇ ਆ ਪੇਪਰ ਫਿਰ ਤੋਂ ਜਿਹੜੇ ਆ ਉਹ ਆਪਾਂ ਕਹਿ ਦਈਏ ਕੱਢਣੇ ਆ, ਭਾਵੇਂ 9 ਮੰਥ ਵਾਲੇ ਅਤੇ ਭਾਵੇਂ ਸਾਲ ਵਾਲੇ ਆ। ਇਸ ਕਰਕੇ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਹਾਲੇ ਤੱਕ, ਜਿਨ੍ਹਾਂ ਨੇ ਪੇਪਰ ਭਰੇ ਸੀ ਇਸ ਸਾਲ 2024 ਦੇ ਵਿੱਚ, ਠੀਕ ਆ, ਉਹ ਪੇਪਰਾਂ ਦੀ ਵੇਟ ਕਰਨ, ਹਾਲੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਤਾਂ ਵੀ ਮਿੱਤਰੋ, ਇਸ ਵੀਡੀਓ ਸਿਰਫ ਆਪਾਂ ਇੰਨੀ ਨਿੱਕੀ ਜਿਹੀ ਵੀਡੀਓ ਬਣਾਈ, ਆਪਾਂ ਇੱਕ ਨਿੱਕੀ ਜਿਹੀ ਇਨਫੋਰਮੇਸ਼ਨ ਦਾ ਪਤਾ ਲੱਗਾ ਸੀ ਅਤੇ ਮੈਂ ਸੋਚਿਆ ਵੀ ਚਲੋ ਵੀਰਾਂ ਭਰਾਵਾਂ ਦਾ ਇਹ ਵੀ ਆਪਾਂ ਸ਼ੱਕ ਦੂਰ ਕੀਤਾ ਜਾਵੇ, ਕਿਉਂਕਿ ਬੜੇ ਵੀਰਾਂ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਆ ਕਿ ਕਮੈਂਟ ਕਰਦੇ ਆ ਵੀਰ ਭਰਾ ਕਿ ਪੇਪਰ ਨਿਕਲੇ ਆ, ਪੇਪਰ ਨਿਕਲ ਸਕਦੇ ਆ ਜਾਂ ਨਹੀਂ ਨਿਕਲਣੇ, ਅਸੀਂ ਆਸ ਰੱਖੀਏ ਜਾਂ ਨਾ ਰੱਖੀਏ, ਵੇਟ ਕਰੀਏ ਜਾਂ ਨਾ ਕਰੀਏ। ਇਹ ਸਾਰਾ ਕੁਛ ਵੀਰ ਭਰਾ ਪੁੱਛ ਰਿਹਾ। ਉਹਨਾਂ ਦਾ ਜਵਾਬ ਹੁਣ ਤਾਂ ਜਵਾਬ ਉਹਨਾਂ ਦਾ ਮਿਲ ਗਿਆ ਵਾ, ਮੇਰੇ ਹਿਸਾਬ ਨਾਲ ਤਾਂ ਮਿਲ ਗਿਆ ਵਾ ਕਿ ਹਾਲੇ ਤੁਹਾਨੂੰ ਵੇਟ ਕਰਨੀ ਚਾਹੀਦੀ ਆ, ਠੀਕ ਹੈ। ਬਾਕੀ ਪਰ ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛੋ ਜਾਂ ਇੰਸਟਾਗ੍ਰਾਮ 'ਤੇ ਪਰਸਨਲੀ ਮੈਸੇਜ ਕਰੋ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਮਿੱਤਰੋ, ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।